2 ਕੁਇੰਟਲ ਤੋਂ ਸ਼ੁਰੂਆਤ ਕੀਤੀ ਸੀ, 12 ਟਨ ਤੱਕ ਉਹ ਭਾਜੀ ਪਹੁੰਚ ਗਈ ਹੈ। 2 ਕੁਇੰਟਲ ਤੋਂ ਲੈ ਕੇ 12 ਟਨ ਤੱਕ ਭਾਜੀ ਪਹੁੰਚੀ ਹੈ, ਕਿਉਂਕਿ ਜਿਵੇਂ ਜਿਵੇਂ ਲੋਕ ਸੰਗਤਾਂ ਗੁਰਦੁਆਰਾ ਸਾਹਿਬ ਬਾਬਾ ਦੇ ਵਿਆਹ ਪੁਰਬ ਤੇ ਆਉਣੀਆਂ ਸ਼ੁਰੂ ਹੋਈਆਂ ਤਾਂ ਲੋੜ ਦੇ ਮੁਤਾਬਕ ਉਹਨਾਂ ਨੂੰ ਭਾਜੀ ਵਧਾਉਣੀ ਪਈ। 2 ਕੁਇੰਟਲ ਤੋਂ ਸ਼ੁਰੂਆਤ ਕੀਤੀ, ਅੱਜ 12 ਟਨ ਤੇ ਪਹੁੰਚ ਗਏ।
ਇਹ ਭਾਜੀ ਜੀ ਆਪਾਂ ਅੱਜ ਤੋਂ 25 ਸਾਲ ਪਹਿਲਾਂ ਸਟਾਰਟ ਕੀਤਾ ਸੀ ਇਸ ਕਾਰਜ ਸਾਰਾ। ਉਦੋਂ ਇਹ ਸੋਚ ਕੇ ਕੀਤਾ ਸੀ ਵੀ ਬਾਬੇ ਨਾਨਕ ਦਾ ਵਿਆਹ ਅਸੀਂ ਉਸ ਤਰ੍ਹਾਂ ਹੀ ਕੱਢ ਦਿੰਦੇ ਤੇ ਆਪਣੇ ਘਰਾਂ ਦੇ ਵਿਆਹ ਦੇ ਵਿੱਚ ਅਸੀਂ ਭਾਜੀ ਕੱਢਣੇ ਆ। ਉਸ ਕਰਕੇ 2-2.5 ਕੁਇੰਟਲ ਤੋਂ ਹੀ ਸਟਾਰਟ ਕੀਤੀ ਸੀ, ਪਰ ਸੰਗਤ ਨੇ ਜਦੋਂ ਡਿਮਾਂਡ ਕੀਤੀ ਵੱਧਦੀ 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 ਭਾਜੀ ਕਦੀ ਮੁੜ ਕੇ ਟਨ ਹੋ ਗਈ। ਟਨ ਤੋਂ ਬਾਅਦ ਪਿਛਲੇ ਸਾਲ ਅਸੀਂ 10 ਟਨ ਕੀਤੀ ਸੀ।
ਜਦੋਂ ਕਿਸੇ ਘਰ ਕਿਸੇ ਰਿਸ਼ਤੇਦਾਰ ਦਾ ਵਿਆਹ ਹੁੰਦਾ ਤਾਂ ਅਸੀਂ ਭਾਜੀ ਕੱਢਦੇ ਹਾਂ। ਮੈਂ ਦੇਖਿਆ ਆਣ ਕੇ ਤਸਵੀਰ ਦੇਖ ਕੇ ਆਪਣੇ ਦਰਸ਼ਕਾਂ ਨੂੰ ਵੀ ਚਾਹੀਏ ਦਿਖਾਣੀ ਕਿ ਹਰ ਤਰੀਕੇ ਦੀ ਭਾਜੀ ਜਿਹੜੀ ਇੱਥੇ ਜਿਹੜੀ ਅਵੇਲੇਬਲ ਆ, ਹਰ ਤਰੀਕੇ ਦੀ ਭਾਜੀ ਜਿਹੜੀ ਤੁਹਾਡੇ ਕੋਲ ਕਢਾਈ ਜਾ ਰਹੀ ਹੈ।
ਇਹ ਜੀ ਜਦੋਂ ਅਸੀਂ ਆਪਣੇ ਘਰੇਲੂ ਵਿਆਹ, ਘਰ ਦੇ ਵਿਆਹ ਕਰਨੇ ਨਾ, ਉਦੋਂ ਸਾਡਾ ਬਜਟ ਹੁੰਦਾ ਏ ਵੀ ਆਪਾਂ ਇੰਨੇ ਕੁ ਪੈਸੇ ਖਰਚਣੇ, ਇੰਨੀ ਕੁ ਭਾਜੀ ਕੱਢਣੀ, ਇੰਨੀ ਕੁ ਕਿਲੋ ਕੱਢਣੀ ਆ। ਇਹ ਤਾਂ ਸਾਡੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਆ, ਇਹਦੇ 'ਚ ਸਾਡਾ ਕੋਈ ਬਜਟ ਨਹੀਂ। ਅਸੀਂ ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਆਈਟਮ ਅਸੀਂ ਕਰਨ ਦੀ ਕਰੀਦੀ ਆ। ਇਹਦੇ ਵਿੱਚ ਸ਼ੱਕਰਪਾਰੇ ਨੇ, ਮਿੱਠੀ ਸੇਵੀਂ ਆ, ਗੁੜ ਵਾਲੀ ਸੇਵੀਂ ਆ, ਕਾਠੀ ਪਕੌੜਾ ਏ, ਗਧਾਰੀ ਪਕੌੜਾ ਏ, ਲੂਣੀ ਸੇਵੀਂ ਆ, ਮੱਠੀ ਆ।
ਅੱਛਾ, ਫਿਰ ਇਹ ਸਤਨਾਮ ਜੀ, ਮੈਨੇਜ ਕਿੱਦਾਂ ਕੀਤੀ ਜਾਂਦੀ? ਉਗਰਾਹੀ ਗਰੂਈ ਕੀਤੀ ਜਾਂਦੀ ਫਿਰ ਜਾ ਕੇ ਘਰ ਘਰ ਜਾਂ ਦੁਕਾਨਾਂ ਤੇ?
ਇਹ ਸੰਗਤ ਨੂੰ ਪਤਾ ਹੈ ਵੀ ਉਹ ਭਾਜੀ ਕੱਢ, ਸੰਗਤ ਆਪੇ ਜੁੜ ਜਾਂਦੀ, ਸੰਗਤ ਆਪੇ ਆਂਦੀ ਵੀ ਆਹ ਭਾਜੀ ਸੇਵਾ ਲੈ ਲਓ ਆਪੇ। ਅਸੀਂ ਜਾਂਦੇ ਨਹੀਂ ਕਿਤੇ, ਇੱਥੇ ਹੀ ਬਾਬਾ ਨਾਨਕ ਇੱਥੇ ਭੰਡਾਰੇ ਭਰਦਾ। ਉਹ 20 ਰੁਪਏ ਦਾ ਲੰਗਰ ਜਿਹੜਾ ਨਾ ਉਹ ਮੁੱਕਦਾ ਨਹੀਂ ਭਾਜੀ।
10 ਸਤੰਬਰ ਦਿਨ ਮੰਗਲਵਾਰ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਵਾ ਬਟਾਲੇ ਦੀ ਧਰਤੀ ਤੇ ਮਨਾਇਆ ਜਾਣਾ ਵਾ। ਉਸ ਤੋਂ ਪਹਿਲਾਂ ਜਦੋਂ ਤਰੀਕ ਫਿਕਸ ਕੀਤੀ ਜਾਂਦੀ ਆ ਤਾਂ ਨਾਲ ਦੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਦਰਸ਼ਕਾਂ ਵੱਲੋਂ, ਸੰਗਤਾਂ ਵੱਲੋਂ ਕਾਰਡ ਬਣਾਏ ਜਾਂਦੇ ਨੇ ਬਾਬੇ ਨਾਨਕ ਦੇ ਅਤੇ ਨਾਲ ਦੀ ਨਾਲ ਮਾਤਾ ਸੁਲੱਖਣੀ ਦੇ, ਤੇ ਨਾਲ ਵੀ ਲਿਖਿਆ ਵੀ ਜਾਂਦਾ, ਆ ਗਿਆ ਬਾਬੇ ਨਾਨਕ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਸੋ ਉਸੇ ਤਰੀਕੇ ਨਾਲ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਵਾ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਹੋਰ ਸਕੇ ਸੰਬੰਧੀਆਂ ਨੂੰ ਕਾਰਡ ਜਿਹੜੇ ਨੇ ਸੋਸ਼ਲ ਮੀਡੀਆ ਜ਼ਰੀਏ ਭੇਜਣੇ ਸ਼ੁਰੂ ਕਰ ਦਿੰਦੇ ਨੇ, ਤਾਂ ਲੋਕ ਵੀ ਇੱਥੇ ਬਟਾਲੇ ਦੀ ਧਰਤੀ ਤੇ ਹੁੰਮ ਹੁਮਾ ਕੇ ਪਹੁੰਚਦੇ ਨੇ ਬਾਬੇ ਨਾਨਕ ਦਾ ਵਿਆਹ ਦੇਖਣ। ਲਗਾਤਾਰ ਨਹੀਂ ਆ ਸਕਦੇ, ਪਰ ਬਾਬੇ ਨਾਨਕ ਦੇ ਵਿਆਹ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚਲੀਏ। ਅਸੀਂ ਇੱਕ ਤਸਵੀਰ ਅੱਜ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ, ਜਿਸ ਤਰੀਕੇ ਨਾਲ ਘਰ ਦੇ ਵਿੱਚ ਵਿਆਹ ਰੱਖਿਆ ਜਾਂਦਾ ਵਾ ਤਾਂ ਉਸ ਤੋਂ ਪਹਿਲਾਂ ਅਸੀਂ ਹਫਤਾ ਹਫਤਾ, 10-10 ਦਿਨ ਪਹਿਲਾਂ ਭਾਜੀ ਕਢਵਾਉਣੀ ਸ਼ੁਰੂ ਕਰਵਾ ਦਿੰਦੇ ਹਾਂ ਹਲਵਾਈ ਸੱਦ ਕੇ। ਤਾਂ ਉਸੇ ਤਰੀਕੇ ਨਾਲ ਜੋੜਾ ਸੁਸਾਇਟੀ ਕੰਧ ਸਾਹਿਬ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਲਵਾਈ ਬਿਠਾ ਦਿੱਤੇ ਗਏ ਨੇ। ਅੱਜ 7 ਤੋਂ 8 ਦਿਨ ਹੋ ਗਏ ਨੇ ਹਲਵਾਈਆਂ ਨੂੰ ਇਸੇ ਤਰੀਕੇ ਨਾਲ ਭਾਜੀ ਕੱਢਦੇ ਆ। ਜਿਸ ਤਰੀਕੇ ਨਾਲ ਘਰ ਦੇ ਵਿੱਚ ਜਦੋਂ ਵਿਆਹ ਰੱਖਿਆ ਜਾਂਦਾ ਵਾ ਤਾਂ ਘਰ ਦੇ ਵਿੱਚ ਭਾਜੀ ਦੇ ਵਿੱਚ ਜਿਹੜੀ ਜਿਹੜੀ ਚੀਜ਼ ਕੱਢੀ ਜਾਂਦੀ ਹੈ, ਚਾਹੇ ਉਹ ਸ਼ੱਕਰਪਾਰੇ ਨੇ, ਚਾਹੇ ਉਹ ਸੇਵੀਆਂ ਨੇ, ਚਾਹੇ ਉਹ ਬੂੰਦੀ ਹੈ, ਉਸੇ ਤਰੀਕੇ ਨਾਲ ਇਹ ਜੋੜਾ ਘਰ ਸੇਵਾ ਸੁਸਾਇਟੀ ਸ਼੍ਰੀ ਗੁਰਦੁਆਰਾ ਕੰਧ ਸਾਹਿਬ ਵੱਲੋਂ ਇਸੇ ਤਰੀਕੇ ਨਾਲ ਜਿਹੜੀ ਸੇਵਾ ਨਿਭਾਈ ਜਾਂਦੀ ਆ। 25 ਸਾਲ ਦੇ ਕਰੀਬ ਸਮਾਂ ਹੋ ਗਿਆ, ਲਗਾਤਾਰ ਇਸੇ ਤਰੀਕੇ ਨਾਲ ਉਹਨਾਂ ਵੱਲੋਂ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। 2 ਕੁਇੰਟਲ ਤੋਂ ਸ਼ੁਰੂਆਤ ਕੀਤੀ ਸੀ, 12 ਟਨ ਤੱਕ ਉਹ ਭਾਜੀ ਪਹੁੰਚ ਗਈ ਹੈ। 2 ਕੁਇੰਟਲ ਤੋਂ ਲੈ ਕੇ 12 ਟਨ ਤੱਕ ਭਾਜੀ ਪਹੁੰਚੀ ਹੈ, ਕਿਉਂਕਿ ਜਿਵੇਂ ਜਿਵੇਂ ਲੋਕ ਸੰਗਤਾਂ ਗੁਰਦੁਆਰਾ ਸਾਹਿਬ ਬਾਬਾ ਦੇ ਵਿਆਹ ਪੁਰਬ ਤੇ ਆਉਣੀਆਂ ਸ਼ੁਰੂ ਹੋਈਆਂ ਤਾਂ ਲੋੜ ਦੇ ਮੁਤਾਬਕ ਉਹਨਾਂ ਨੂੰ ਭਾਜੀ ਵਧਾਉਣੀ ਪਈ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿਸ ਤਰੀਕੇ ਨਾਲ ਹਲਵਾਈ ਜਿਹੜੇ ਨੇ ਆਪਣਾ ਕਾਰਜ ਕਰ ਰਹੇ ਨੇ, ਕੰਮ ਲੱਗੇ ਨੇ। ਤਾਂ ਅਲੱਗ-ਅਲੱਗ ਤਰੀਕੇ ਦੀ ਮੱਠੀਆਂ ਨੇ, ਸੇਵੀਆਂ ਨੇ, ਇਹ ਸ਼ੱਕਰਪਾਰੇ ਨੇ, ਬੂੰਦੀ ਹੈ, ਹਰ ਤਰੀਕੇ ਦੀ ਜਿਹੜੀ ਹੈ ਭਾਜੀ ਜਿਹੜੀ ਹੈ ਨਾ ਉਹ ਤਿਆਰ ਕਰਾਈ ਜਾਂਦੀ। ਗੱਲਬਾਤ ਕਰ ਲਾਂਗੇ ਜ਼ਰੂਰ, ਸੇਵਾ ਸੁਸਾਇਟੀ ਦੇ ਮੈਂਬਰ ਨੇ। ਭਾਈ ਸਾਹਿਬ, 2 ਕੁਇੰਟਲ ਤੋਂ ਸ਼ੁਰੂਆਤ ਕੀਤੀ, ਅੱਜ 12 ਟਨ ਤੇ ਪਹੁੰਚ ਗਏ।
ਮੈਂ ਦਾਸ ਸਤਨਾਮ ਸਿੰਘ, ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਦਾ ਸੇਵਾਦਾਰ ਹਾਂ ਜੀ। ਇਹ ਭਾਜੀ ਜੀ ਆਪਾਂ ਅੱਜ ਤੋਂ 25 ਸਾਲ ਪਹਿਲਾਂ ਸਟਾਰਟ ਕੀਤਾ ਸੀ ਇਸ ਕਾਰਜ ਸਾਰਾ। ਉਦੋਂ ਇਹ ਸੋਚ ਕੇ ਕੀਤਾ ਸੀ ਵੀ ਬਾਬੇ ਨਾਨਕ ਦਾ ਵਿਆਹ ਅਸੀਂ ਉਸ ਤਰ੍ਹਾਂ ਹੀ ਕੱਢ ਦਿੰਦੇ ਤੇ ਆਪਣੇ ਘਰਾਂ ਦੇ ਵਿਆਹ ਦੇ ਵਿੱਚ ਅਸੀਂ ਭਾਜੀ ਕੱਢਣੇ ਆ। ਉਸ ਕਰਕੇ 2-2.5 ਕੁਇੰਟਲ ਤੋਂ ਹੀ ਸਟਾਰਟ ਕੀਤੀ ਸੀ, ਪਰ ਸੰਗਤ ਨੇ ਜਦੋਂ ਡਿਮਾਂਡ ਕੀਤੀ ਵੱਧਦੀ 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 ਭਾਜੀ, ਕਦੀ ਮੁੜ ਕੇ ਟਨ ਹੋ ਗਈ। ਟਨ ਤੋਂ ਬਾਅਦ ਪਿਛਲੇ ਸਾਲ ਅਸੀਂ 10 ਟਨ ਕੀਤੀ ਸੀ ਵੀ ਬਹੁਤ ਭਾਜੀ ਕੱਢਦੇ ਯਾਰ ਕਿ ਵੱਧ ਜਾਣੀ ਆ, ਪਰ ਨਹੀਂ ਭਾਜੀ, ਉਹ ਪਿਛਲੇ ਸਾਲ ਵੀ ਕਈ ਸੰਗਤ ਨਾਰਾਜ਼ ਹੋ ਕੇ ਗਈ। ਉਹ ਫਿਰ ਸੋਚ ਕੇ ਯਾਰ ਕਿ 2 ਟਨ ਹੋਰ ਵਧਾਤੀ ਹੈ ਭਾਜੀ। ਉਹ ਹੁਣ ਵੇਖੋ ਮਹਾਰਾਜ ਕਿਰਪਾ ਰਹੀ ਤੇ ਜੇ ਹੋਈ ਤੇ ਅਗਾਂਹ ਫੇਰ ਵੱਜੇਗੀ।
ਅੱਛਾ, ਜਿਸ ਤਰੀਕੇ ਨਾਲ ਜਦੋਂ ਕਿਸੇ ਘਰ ਕਿਸੇ ਰਿਸ਼ਤੇਦਾਰ ਦਾ ਵਿਆਹ ਹੁੰਦਾ ਤਾਂ ਅਸੀਂ ਭਾਜੀ ਕੱਢਦੇ ਹਾਂ। ਮੈਂ ਦੇਖਿਆ ਆਣ ਕੇ ਤਸਵੀਰ ਦੇਖ ਕੇ ਆਪਣੇ ਦਰਸ਼ਕਾਂ ਨੂੰ ਵੀ ਚਾਹੀਏ ਦਿਖਾਣੀ ਕਿ ਹਰ ਤਰੀਕੇ ਦੀ ਭਾਜੀ ਜਿਹੜੀ ਇੱਥੇ ਜਿਹੜੀ ਅਵੇਲੇਬਲ ਆ, ਹਰ ਤਰੀਕੇ ਦੀ ਭਾਜੀ ਜਿਹੜੀ ਤੁਹਾਡੇ ਕੋਲ ਕਢਾਈ ਜਾ ਰਹੀ ਹੈ। ਤੇ ਕਿਹੜੀ ਕਿਹੜੀ ਜਿਹੜੀ ਹੈਗੀ ਆ ਭਾਜੀ, ਦੱਸ ਦੋਗੇ ਥੋੜ੍ਹਾ ਜਿਹਾ?
ਇਹ ਜੀ ਜਦੋਂ ਅਸੀਂ ਆਪਣੇ ਘਰੇਲੂ ਵਿਆਹ, ਘਰ ਦੇ ਵਿਆਹ ਕਰਨੇ ਨਾ, ਉਦੋਂ ਸਾਡਾ ਬਜਟ ਹੁੰਦਾ ਏ ਵੀ ਆਪਾਂ ਇੰਨੇ ਕੁ ਪੈਸੇ ਖਰਚਣੇ, ਇੰਨੀ ਕੁ ਭਾਜੀ ਕੱਢਣੀ, ਇੰਨੀ ਕੁ ਕਿਲੋ ਕੱਢਣੀ ਆ। ਇਹ ਤਾਂ ਸਾਡੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਆ, ਇਹਦੇ 'ਚ ਸਾਡਾ ਕੋਈ ਬਜਟ ਨਹੀਂ। ਅਸੀਂ ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਆਈਟਮ ਅਸੀਂ ਕਰਨ ਦੀ ਕਰੀਦੀ ਆ। ਇਹਦੇ ਵਿੱਚ ਸ਼ੱਕਰਪਾਰੇ ਨੇ, ਮਿੱਠੀ ਸੇਵੀਂ ਆ, ਗੁੜ ਵਾਲੀ ਸੇਵੀਂ ਆ, ਕਾਠੀ ਪਕੌੜਾ ਏ, ਗਧਾਰੀ ਪਕੌੜਾ ਏ, ਲੂਣੀ ਸੇਵੀਂ ਆ, ਮੱਠੀ ਆ, ਬੂੰਦੀ ਆ, ਦੂਜੀ ਸ਼ੱਕਰਪਾਰੇ ਆ, ਇੱਕ ਉਹ ਜਿਹੜੇ ਬਦਾਨਾ ਸੇਵੀਂ ਆ ਤੇ ਗੁਣੇ ਆ।
ਐਵੇਂ ਨਹੀਂ ਕਹਿੰਦੇ ਆ ਗਿਆ ਬਾਬੇ ਨਾਨਕ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਇਹ ਜੀ ਅਸੀਂ ਤਾਂ 2.5-3 ਮਹੀਨਿਆਂ ਤੋਂ ਸਟਾਰਟ ਹੋ ਜਾਂਦੇ ਆ। ਪਹਿਲਾਂ ਅਸੀਂ ਬਾਬੇ ਨਾਨਕ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਮੈਨੇਜਰ ਸਾਹਿਬ ਕੋਲ ਜਾਈਦਾ, ਕੰਧ ਸਾਹਿਬ ਦੇ ਮੈਨੇਜਰ ਸਾਹਿਬ ਕੋਲ, ਸਤਿਗੁਰਾਂ ਨੇ ਮੈਨੇਜਰ ਸਾਹਿਬ ਕੋਲ, ਸਾਨੂੰ ਕੋਈ ਸੇਵਾ ਹੈ ਤੇ ਸਾਡੀ ਝੋਲੀ ਪਾਓ। ਉਹ ਫਿਰ ਸਾਨੂੰ ਰੰਗ ਰੋਗਨ ਦੀ ਸੇਵਾ ਤੇ ਮੁਰੰਮਤ ਦੀ ਸੇਵਾ ਐਰਕੀ ਦਿੱਤੀ ਸੀ। ਐਰਕੀ ਸਮਰਸੀਬਲ ਦੇ 2 ਵੱਡੇ ਬੋਰ ਕਰਵਾਏ ਉਹਨਾਂ ਸਾਡੇ ਕੋਲ ਕਹਿ ਕੇ ਵੀ ਸੇਵਾ ਸਾਡੇ ਕੋਲ ਚੁੱਕੋ, ਅਸੀਂ ਝੋਲੀਆਂ 'ਚ ਪਾਈ ਸੇਵਾ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਨੇਜਰ ਸਾਹਿਬ ਦੇ, ਸ਼੍ਰੋਮਣੀ ਕਮੇਟੀ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਜਿਹੜਾ ਸਾਡੇ ਕੋਲ ਸੇਵਾ ਸਾਡੇ ਕੋਲ ਲੈਂਦੇ ਨੇ। ਅਸੀਂ ਬਹੁਤ ਖੁਸ਼ ਹਾਂ, ਸਾਡੇ ਨਾਲ ਸੰਗਤ ਬਹੁਤ ਖੁਸ਼ ਹੈ ਵੀ ਇੰਨੇ ਉਤਸ਼ਾਹ ਨਾਲ ਇਹ ਜੋੜਾ ਘਰ ਸੇਵਾ ਸਾਡੀ ਇੰਨੇ ਉਤਸ਼ਾਹ ਨਾਲ ਕਾਰਜ ਕਰਦੀ ਹੈ।
ਅੱਛਾ, ਫਿਰ ਸਤਨਾਮ ਜੀ, ਮੈਨੇਜ ਕਿੱਦਾਂ ਕੀਤੀ ਜਾਂਦੀ? ਉਗਰਾਹੀ ਗਰੂਈ ਕੀਤੀ ਜਾਂਦੀ ਫਿਰ ਜਾ ਕੇ ਘਰ ਘਰ ਜਾਂ ਦੁਕਾਨਾਂ ਤੇ?
ਨਹੀਂ ਨਹੀਂ, ਇਹ ਸੰਗਤ ਨੂੰ ਪਤਾ ਹੈ ਵੀ ਉਹ ਭਾਜੀ ਕੱਢ, ਸੰਗਤ ਆਪੇ ਜੁੜ ਜਾਂਦੀ, ਸੰਗਤ ਆਪੇ ਆਂਦੀ ਵੀ ਆਹ ਭਾਜੀ ਸੇਵਾ ਲੈ ਲਓ ਆਪੇ। ਅਸੀਂ ਜਾਂਦੇ ਨਹੀਂ ਕਿਤੇ, ਇੱਥੇ ਹੀ ਬਾਬਾ ਨਾਨਕ ਇੱਥੇ ਭੰਡਾਰੇ ਭਰਦਾ। ਉਹ 20 ਰੁਪਏ ਦਾ ਲੰਗਰ ਜਿਹੜਾ ਉਹ ਮੁੱਕਦਾ ਨਹੀਂ ਭਾਜੀ, ਉਹਦੀ ਬਰਕਤ ਦੇ ਨਾਲ ਹੀ ਸਾਰੀ ਸੰਗਤ ਆਈ ਜਾਂਦੀ ਹੈ, ਸਭ ਕੁਝ ਦੇਈ ਜਾਂਦੀ ਹੈ ਆਪੇ। ਕੋਈ ਘਿਓ ਦੇ ਜਾਂਦਾ, ਕੋਈ ਮਾਇਆ ਦੇ ਜਾਂਦਾ, ਕੋਈ ਖੰਡ ਦੇ ਜਾਂਦਾ, ਉਹਦੀ ਕਿਰਪਾ ਨਾਲ ਸਾਰੇ ਘਰ ਚੱਲਦੇ ਜੀ।
ਯਾਰ ਕਿ 2 ਟਨ ਵੱਧ ਕਢਾਈ ਏ।
ਹਾਂਜੀ ਹਾਂਜੀ, 2 ਟਨ ਵੱਧ ਜੀ, ਅਗਲੇ ਸਾਲ ਸ਼ਾਇਦ ਹੋਰ ਵੱਧ ਹੋ ਜੇ ਜੀ, ਵਧਾਂਗੇ।
ਅੱਛਾ, ਵਿਦੇਸ਼ਾਂ 'ਚ ਵੀ ਜਾਂਦੀ ਫਿਰ ਭਾਜੀ, ਉੱਥੋਂ ਜਿਹੜੇ ਰਿਸ਼ਤੇਦਾਰ ਹੋਣ?
ਹਾਂਜੀ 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 ਹਾਂਜੀ, ਜਿਨ੍ਹਾਂ ਦੇ ਆਏ ਹੋਏ ਨੇ ਸੱਜਣ ਆਏ ਹੋਏ ਨੇ ਬਾਹਰੋਂ, ਇਸ ਟਾਈਮ ਬਾਬੇ ਦਾ ਵਿਆਹ ਵੇਖਣ ਆਉਂਦੇ, ਉਹ ਫਿਰ ਲਾਏ ਜਾਂਦੇ ਜੀ, ਉਹਨਾਂ ਨਾਲ ਬੰਨ੍ਹ ਕੇ ਦੇਈਦੀ, ਪਾਰਸਲ ਬਣਾਈਦਾ। ਹਾਂ, ਦੂਜੇ ਸ਼ਹਿਰਾਂ 'ਚ ਲੁਧਿਆਣੇ, ਚੰਡੀਗੜ੍ਹ, ਦਿੱਲੀ, ਜਿੱਥੋਂ ਵੀ ਕੋਈ ਸੰਗਤ ਆਈ ਹੋਏ, ਉਹਨਾਂ ਨੂੰ ਫਿਰ ਜੇ ਤੇ 10-12 ਜਾਣੇ ਫਿਰ ਤੇ ਪਾਰਸਲ ਬਣਾ ਕੇ ਬੱਸ 'ਚ ਰੱਖਦਾ, ਤੇ ਜੇ ਇੱਥੇ ਆਏ ਹੋਣ ਤੇ ਫਿਰ ਉਹਨਾਂ ਦੀ ਗੱਡੀ 'ਚ ਸਮਾਨ ਰੱਖ ਦਈਦਾ ਵੀ ਉੱਥੇ ਜਾ ਕੇ ਜਿੰਨੇ ਵੀ ਘਰ ਹੈਗੇ ਨੇ ਤੁਹਾਡੇ ਆਪਣੇ ਸੱਜਣ ਸਾਰਿਆਂ ਨੂੰ ਵੰਡੋ ਜੀ।
ਜੀ ਬਿਲਕੁਲ, ਸਤਨਾਮ ਸਿੰਘ ਜੀ ਸੇਵਾ ਸੁਸਾਇਟੀ ਦੇ ਮੈਂਬਰ ਜੋੜਾ ਘਰ ਸ਼੍ਰੀ ਕੰਧ ਸਾਹਿਬ ਦੇ, ਜਿਨ੍ਹਾਂ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਵਿਦੇਸ਼ਾਂ ਵਿਦੇਸ਼ਾਂ 'ਚੋਂ ਇਸੇ ਤਰੀਕੇ ਨਾਲ ਭਾਜੀ ਪਾਰਸਲ 'ਚ ਤਿਆਰ ਕਰਕੇ ਵੀ ਭੇਜੀ ਜਾਂਦੀ ਹੈ। ਜਦੋਂ ਸੰਗਤ ਆਉਂਦੀ ਹੈ, ਜੇਕਰ ਵਿਦੇਸ਼ਾਂ 'ਚ ਜਾਣਾ ਵਾ ਉਹਨਾਂ ਨੇ ਭਾਜੀ ਲੈ ਕੇ, ਤਾਂ ਉਹਨਾਂ ਨੂੰ ਪੈਕ ਕਰਕੇ ਪਾਰਸਲ ਬਣਾ ਕੇ ਕੋਰੀਅਰ ਕਰਵਾ ਕੇ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਭੇਜੀ ਜਾ ਸਕੇ, ਉਸ ਤਰੀਕੇ ਨਾਲ ਭੇਜੀ ਜਾਂਦੀ ਹੈ। ਦੇਸ਼ਾਂ ਵਿਦੇਸ਼ਾਂ 'ਚ ਜਿਸ ਤਰੀਕੇ ਨਾਲ ਹੋਰ ਕਿਸੇ ਸ਼ਹਿਰ 'ਚੋਂ ਆਉਂਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਭੇਜੀ ਜਾਂਦੀ ਹੈ। ਤਾਂ ਜ਼ਰੂਰ ਕਿਤੇ ਨਾ ਕਿਤੇ ਬਟਾਲੇ ਵਾਸੀਆਂ ਨੂੰ ਚਾਅ ਜਿਹਾ ਚੜ੍ਹ ਜਾਂਦਾ ਵਾ ਜਦੋਂ ਬਾਬੇ ਨਾਨਕ ਦਾ ਵਿਆਹ ਆਉਂਦਾ ਵਾ, ਕਿਉਂਕਿ ਚਾਅ ਚੜ੍ਹੇ ਵੀ ਕਿਉਂ, ਜਗਤ ਗੁਰੂ ਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਵਿਆਹ ਪੁਰਬ ਆ, ਤਾਂ ਇੱਥੇ ਖੁਸ਼ੀ ਇੱਕ ਵੱਖਰੀ ਦੇਖਣ ਨੂੰ ਮਿਲਦੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ, ਬਹੁਤ ਸਾਰੇ ਰਿਸ਼ਤੇਦਾਰ ਨੇ ਜਿਹੜੇ, ਉਹ ਇੱਕ ਦੂਸਰੇ ਦੇ ਜਿਹੜੀਆਂ ਰਿਸ਼ਤੇਦਾਰੀਆਂ ਨੇ ਬਟਾਲੇ, ਉਹ ਜ਼ਰੂਰ ਪਹੁੰਚਦੇ ਨੇ ਉਸ ਦਿਨ ਕਿ ਅਸੀਂ ਚੱਲ ਕੇ ਜਗਤ ਗੁਰੂ ਦਾ ਵਿਆਹ ਪੁਰਬ ਦੇਖੀਏ। ਹਰ ਸਾਲ ਮਨਾਇਆ ਜਾਂਦਾ, ਇਸ ਸਾਲ ਵੀ 10 ਸਤੰਬਰ ਦਿਨ ਮੰਗਲਵਾਰ ਨੂੰ ਬਟਾਲੇ ਦੀ ਧਰਤੀ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਏਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।